ਮੋਹਾਰੀ ਦੇ ਥਾਣਾ ਬਲੌਂਗੀ ਪੁਲਿਸ ਨੂੰ ਉਸ ਵਕਤ ਵੱਡੀ ਕਾਮਯਾਬੀ ਮਿਲੀ ਜਦੋਂ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦਾ ਪਰਦਾ ਫਾਸ਼ ਕਰਦੇ ਹੋਏ ਤਿੰਨ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਥਾਣਾ ਮੁਖੀ ਬਲੌਂਗੀ ਇੰਸਪੈਕਟਰ ਕੁਲਵੰਤ ਸਿੰਘ ਜੀ ਦੋ ਤੇ ਤਿੰਨ ਤਰੀ ਦੀ ਰਾਤ ਨੂੰ ਇੱਕ ਮੋਟਰਸਾਈਕਲ ਸਨੇਚ ਹੋਇਆ ਸੀ ਜੀ ਟੀਡੀਆਈ 에어ਪੋਰਟ ਰੋਡ ਤੋਂ ਤਿੰਨ ਵਿਅਕਤੀਆਂ ਨੇ ਨਹਿੰਗ ਸਿੰਘਾਂ ਨੇ ਬਾਣੀ ਵਿੱਚ ਆ ਕੇ ਜਿਹੜਾ ਇਹ ਮੋਟਰਸਾਈਕਲ ਚੋਰੀ ਕੀਤਾ ਸੀ ਅਸੀਂ ਇਨਵੈਸਟੀਗੇਸ਼ਨ ਕੀਤੀ ਇਨਵੈਸਟੀਗੇਸ਼ਨ ਉਸ ਤੋਂ ਅਸੀਂ ਇਹ ਬੰਦੇ ਟਰੇਸ ਕੀਤੇ ਤੇ ਅਸੀਂ ਇਹਨਾਂ ਵਿੱਚੋਂ ਤਿੰਨੇ ਬੰਦੇ ਅਰੈਸਟ ਕਰ ਲਏ ਨੇ ਜਿਹਨਾਂ ਵਿੱਚੋਂ ਦੋ ਨਵਾਲ ਦੇ ਨੇ ਇੱਕ ਹੈਗਾ ਜਿਹੜਾ ਕੁਲਵਿੰਦਰ ਸਿੰਘ ਜਿਹੜਾ ਵਜ ਦੀ ਉਮਰ 38 ਸਾਲ ਦੀ ਹੈਗੀ ਹੈ ਇਹ ਪਿੱਛੋਂ ਨੰਗੜ ਤੋਂ ਬਿਲੋਂਗ ਕਰਦਾ ਸੀ ਤੇ ਇਹ ਪੋਬਲਿਸੀ ਸਨੈਚ ਨਾਲ ਚਲਣ ਜਿਹੜੀ ਹੋਈ ਟੀਡੀਆਈ 에어ਪੋਰਟ ਰੋਡ ਤੋਂ ਟੀਡੀਆਈ ਚੋਣ ਨੇ ਸਨੈਚ ਕੀਤਾ ਸੀ ਜੀ ਤੇ ਉਹ ਸੀ ਮੋਟਰਸਾਈਕਲ ਬ੍ਰਾਂਧ ਕਰ ਲਈ ਹੋਰ ਇਕ ਟਕਲਾ ਮਾਂ ਜਾਂਦਾ ਪਿਆ ਕਿ ਹੋਰ ਵੀ ਟਕਲਾ ਮਾਂ ਹਾਲ ਫਿਲਹਾਲ ਸਾਡੇ ਕੋਲ ਜਿਹੜੀ ਇੱਕੋ ਘਟਨਾ ਦੇ ਵਿੱਚ ਸਾਹਮਣੇ ਆਇਆ ਹੋਰ ਕਿਸੇ ਦੇ ਘਟਨਾ ਦੇ ਵਿੱਚ ਕੋਈ ਹੋਰ ਸਾਹਮਣੇ ਨਹੀਂ ਤੇਸ਼ ਕਰਦੇ ਕਿ ਹਾਂ ਜੀ ਅਸੀਂ ਕੱਲ ਪੇਸ਼ ਕੀਤਾ ਸੀ ਜੀ ਕੁਲਵਿੰਦਰ ਨੂੰ ਜਿਹੜਾ ਅਸੀਂ ਪੁਲਿਸman ਲਿਆ ਸੀ ਜੀ ਕੁਲਵਿੰਦਰ ਇਹ ਜਿਹੜੇ ਮੰਨ ਅਸਲੀ ਬਾਣੇ ਦੇ ਵਿੱਚ ਸੀਗਾ ਅਸਲੀ ਬਾਣੇ ਸੀ ਜਿਹਦੇ ਇਸੇ ਵਿੱਚ ਕੋਈ ਹਾਲ ਫਿਲਹਾਲ ਕਿਸੇ ਵੀ ਜਥੇਬੰਦੀ ਨਾਲ ਜੁੜੇ ਹੋਏ ਸਾਨੂੰ ਨਹੀਂ ਪਾਏਗੇ ਇਹ ਅਸਲ ਦੇ ਵਿੱਚ ਜਿਹੜਾ ਕੁਲਵਿੰਦਰ ਹੈ ਇਹਨੇ ਤੁਰੰਤ ਹਜੇ ਥੋੜਾ ਟਾਈਮ ਪਹਿਲਾਂ ਹੀ ਅਮਰ ਹੋ ਗਿਆ ਸੀ ਪਰ ਇਹ ਉਹ ਕਿਸੇ ਕਿਸੇ ਜਥੇਬੰਦੀ ਨਾਲ ਕੋਈ ਸਬੰਧ ਨਹੀਂ ਹੈਗਾ ਜੀ